ਜੀ ਕਿ ਨਾਮ ਹੈ ਰਣਾ ਗੁਰਦੇਵ ਸਿੰਘ ਜੀ ਕਿਹੜਾ ਇਲਾਕਾ ਹੈ ਇਹ ਨੰਪਤਾਪੁਰ ਆ ਕੀ ਨੁਕਸਾਨ ਕੀ ਹੋਇਆ ਬਰਸਾਤ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਕਿ ਛੱਤ ਦੇਖ ਰਿਹਾ ਉਹ ਟਿੱਕੀ ਹੋਈ ਹੈ ਜਿਹੜੇ ਕੀ ਕੀ ਸਮਾਨ ਦਾ ਨੁਕਸਾਨ ਹੋਇਆ ਸਮਾਨ ਤੇ ਭਾਜੀ ਸਾਰਾ ਟੁੱਟ ਗਿਆ ਤੇ ਮੇਰੀ ਮੰਮੀ ਜੀ ਨਾਲ ਸੱਟ ਲੱਗੀ ਹੈ ਬੇਟੀ ਦੇ ਵੀ ਲੱਗੀ ਹੋਈ ਹੈ ਤੇ ਜਾਨੀ ਕਿ ਸਾਡਾ ਬਹੁਤ ਦੇਖੋ ਤੁਸੀਂ ਸਾਰਾ ਸਮਾਨ ਟੁੱਟਾ ਆਇਆ ਵਾ ਕਿਵੇਂ ਨੁਕਸਾਨ ਹੋਇਆ ਕਿ ਜਦੋਂ ਛੱਤ ਡਿੱਗਦੀ ਤੁਸੀਂ ਕੀ ਕਰ ਰਹੇ ਸੀ ਕਦੋਂ ਕਿੱਥੇ ਸੀ ਕਿੰਨੇ ਵੇ ਦਾ ਸਮਾਂ ਸੀ ਸਾਢੇ 9 ਵਜੇ ਦਾ ਸਮਾਂ ਸੀ ਤੇ ਆ 15 ਣਕੇ ਪਏ ਹੋਇਆ ਤੇ ਦਰਵਾਜਾ ਬੰਦ ਤਾਂ ਪਰ بارشੇ ਕਰਨ ਕਰ ਦਿੱਜਾ ਵਾ ਤੇ ਛੱਤ ਤੇ بارشੇ ਕਰਨੀ ਡਿਗ ਪਈ ਸਾਡੀ ਹਾਂਜੀ ਸੋ ਉਸ ਸਮੇਂ ਛੱਤ ਦੇ ਥੱਲੇ ਕੌਣ-ਕੌਣ ਸੁੱਤਾਏ ਤੁਸੀਂ ਸੀ ਸਾਡਾ ਸਾਰਾ ਪਰਿਵਾਰ ਸੁੱਤਾ ਹੋਇਆ ਸੀ ਮੇਰੀ ਬੇਟੀ ਮੇਰਾ ਬੱਚਾ 1.5 ਸਾਲ ਦਾ ਸੀ ਬੇਟੀ 5 ਸਾਲ ਦੀ ਸੀ ਤੇ ਮਾਤਾ ਮੇਰੀ ਜੀ ਉਹ ਸੁੱਤੇ ਹੋਏ ਸੀ ਸਾਰੇ ਜਿਹੜਾ ਸਾਰਾ ਫੈਮਿਲੀ ਸੁੱਤੀ ਵੀ ਬੜੀ ਘਰ ਦੇ ਸੁੱਤੇ ਹੋਏ ਸਾਰੇ ਮੌਕੇ ਤੇ ਫਿਰ ਆਲੇ ਦੋਲੇ ਦੇ ਲੋਕ ਆਏ ਤੁਹਾਡੇ ਹਾਂਜੀ ਆਏ ਜੀ ਉਹਨਾਂ ਨੇ ਤੁਹਾਡੀ ਹਾਂਜੀ ਉਹਨਾਂ ਹਲਫ ਕੀਤੀ ਉਹਨਾਂ ਦਰਵਾਜਾ ਤੋੜ ਕੇ ਸਾਨੂੰ ਕੱਢਿਆ ਪਰ ਕਿੰਨਾ ਤੋਂ ਨੁਕਸਾਨ ਹੋਇਆ ਬਹੁਤ ਜ਼ਿਆਦਾ ਭਾਜੀ ਨੁਕਸਾਨ ਹੋ ਗਿਆ ਸਦਾ ਕੋਈ ਸਮਾਜਿਕ ਸੰਸਥਾਵਾਂ ਜਾਂ ਪ੍ਰਸ਼ਾਸਨ ਦੇ ਵੱਲੋਂ ਕੋਈ ਆਇਆ ਕੋਈ ਨਹੀਂ ਭਾਜੀ ਆਇਆ ਹਰ ਕੋਈ ਵੀ ਨਹੀਂ ਆਇਆ ਹਰ ਕੋਈ ਕੋਈ ਅਪੀਲ ਕਰਦੇ ਹੋ ਪ੍ਰਸ਼ਾਸਨ ਜਾਂ ਸਮਾਜਿਕ ਸੰਸਥਾ ਮੈਂ ਤਾਂ ਇਹੋ ਭਾਜੀ ਕਹਿੰਨਾ ਵੀ ਮੇਰਾ ਘਰ ਬੰਜੇ ਤੇ ਆਪਣੇ ਘਰ ਚ ਅਸੀਂ ਆਹੀਏ ਬਾਹਰ ਖੜੇ ਖੜੇ ਆਹੀ ਤੇ ਬਾਹਰ ਹਾਨੂੰ ਜਾਨੀ ਕਿ ਕੁਝ ਜਾਨੀ ਕਿ ਪਹਿਲੇ ਨਹੀਂ ਬੱਚੇ ਵੀ ਰੋਡ ਤੇ ਜਾਂਦੇ ਹੋਏ ਆ ਕੰਮ ਕਰ ਕੀ ਕਰਦੇ ਹੋ ਦਿਹਾੜੀ ਕਰਦੇ ਭਾਜੀ ਸੋ ਸਿਰਫ ਛੱਤੀ ਬਣਾਣੀ ਹੈ ਹਾਂਜੀ ਛੱਤ ਬੰਜੇ ਉਵੇਂ ਦਾੜੀ ਤੁਹਾਨੂੰ ਪਰ ਅੱਜ ਕੱਲ ਕਿਹੜੀ ਲੱਗਦੀ ਹੈ ਇੱਕ ਲੱਗਦੀ ਕਦੀ ਲੱਗਦੀ ਨਹੀਂ ਲੱਗਦੀ ਬਾਰਸ਼ਾਂ ਦੀ ਦਾੜੀ ਲੱਗਣੀ ਨਹੀਂ ਰਹੀ ਸਾਡੇ ਕੋਲ ਹਾਂਜੀ ਕੀ ਨਾਮ ਹੈ ਮੇਰਾ ਨਾਮ ਲਖਾ ਸਿੰਘ ਹੈ ਕਿਹੜਾ ਏਰੀਆ ਹੈ ਇਹ ਇਹ ਪਿੰਡ ਪਤਾਪ ਹੋਣਾ ਇੱਕ ਗਰੀਬ ਪਰਿਵਾਰ ਦੀ ਛੱਤ ਟੇਕੀ ਆ ਤੁਸੀਂ ਮੌਕੇ ਤੇ ਪਹੁੰਚੇ ਸੀ ਕੀ ਦੇਖਿਆ ਇਹ ਜੀ ਜਦੋਂ ਸੱਤ ਡਿੱਗੀ ਆ ਰੋਲਾ ਪਿਆ ਤੇ ਛੱਲੇ ਛੱਲੇ ਜੀ ਆਏ ਸੀ ਤਾਂ ਕਿ ਸਭਾ ਤੋੜ ਕੇ ਫਿਰ ਕੱਢੇ ਆਲਣ ਛੱਲੇ ਉਹ ਕੱਢ ਕੇ ਛੱਲੇ ਬਾਹਰ ਪੜ ਰਿਆ ਤੇ ਜਿਹੜੀ ਇਹ ਇੱਕ ਮਾਤਾ ਸੀ ਉਹਦੀ ਵਿਚਾਰੀ ਦਾ ਚੂਲਾ ਟੁੱਟ ਗਿਆ ਫਿਰ ਅਮਰ ਸਿੰਘ ਮਗਵਾਈ ਉਹਲਾ ਸਾਲ ਪਿੱਛਿਆ ਤੇ ਬਹੁਤ ਵਿਚਾਰਿਆਂ ਨੂੰ ਮੁਸਕਾਨ ਹੋ ਗਿਆ ਸਮਾਂ ਟੁੱਟ ਗਿਆ ਸਾਰਾ ਹੀ ਕੋਈ ਮੌਕੇ ਤੇ ਪ੍ਰਸ਼ਾਸਨ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੀ ਲੱਗਦਾ ਕਿ ਜਿੱਥੇ ਕਿ ਹੜਪੀੜ ਤਾਂ ਲਈ ਲੰਗਰਾਂ ਦੇ ਲੰਗਰ ਲੰਗਰਾਂ ਦੇ ਲੰਗਰ ਇਥੇ ਕੋਈ ਆਇਆ ਹੀ ਕੋਈ ਨਹੀਂ ਪੁਛਾਇਆ ਹੀ ਕਿਸੇ ਨੇ ਨਾ ਗਰੀਬਾਂ ਵਿਚਾਰਿਆਂ ਬੜਾ ਵਿਚਾਰੇ ਆਪਣੇ ਖਾਂਦੇ ਪੀਂਦੇ ਮਾਲਾ ਚੰਗਲਾ ਵੇਚਦਾ ਕੋਈ ਦੇ ਜਾਂਦਾ ਆਣ ਗਵੰਡੋ ਆਣ ਗਵੰਡੋ ਕੋਈ ਦੇ ਜਾਂਦਾ ਖਾ ਪੀ ਲੈਂਦੇ ਵਿਚਾਰੇ ਕੰਮ ਕਰ ਜੁਗਾ ਫੈ ਨਹੀਂ ਹੋ ਕੀ ਅਪੀਲ ਕੀ ਕਰਦੇ ਹੋ ਅਪੀਲ ਅਸੀਂ ਕਰਦੇ ਵੀ ਇਹਨਾਂ ਗਰੀਬਾਂ ਦਾ ਘਰ ਬਣ ਜਾਵੇ ਮਕਾਨ ਪਾਏ ਸੱਤ ਪਾਏ ਤੇ ਆਪਣੇ ਵਿਚਾਰੇ ਅਨਰ ਵੱੜ ਕੇ ਮੈ ਜਾਓ। ਫੋਨ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪैन ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸਿੰਘ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਬੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ